ਦੁਨੀਆ ਦੀ ਸਭ ਤੋਂ ਵੱਡੀ ਹਕੂਮਤ ਸੀ ਬ੍ਰਿਟਿਸ਼ ਜਿਹੜਾ ਐਮਪਾਇਰ ਸੀ ਦੁਨੀਆ ਦਾ ਸਭ ਤੋਂ ਵੱਡਾ ਐਮਪਾਇਰ ਸੀ ਉਹਦੇ ਰਾਜ ਦੇ ਵਿੱਚ ਸੂਰਜ ਨਹੀਂ ਕਦੇ ਡੁੱਬਦਾ ਸੀ ਲੇਕਿਨ ਸਾਡੇ ਜੈਤੋ ਦਾ ਜਿਹੜਾ ਮੋਰਚਾ ਸੀ ਪੰਜਾਬੀਆਂ ਨੇ ਗੁਰਸਿੱਖਾਂ ਨੇ ਐਸ ਜਾਤ ਤੇ ਨਾ ਐਸ ਤਰੀਕੇ ਨਾਲ ਐਸ ਦੂਰੰਦੇਸ਼ੀ ਨਾਲ ਐਨੀ ਗੁਰੂ ਦੀ ਕਿਰਪਾ ਸੀ ਉਹਨਾਂ ਨੂੰ ਹੀ ਗੋੜਨੀਆ ਕਰ ਲਿਆ ਸੀ ਤੇ ਮਹਾਤਮਾ ਗਾਂਧੀ ਨੂੰ ਵੀ ਚਿੱਠੀ ਲਿਖ ਕੇ ਕਹਿਣਾ ਪਿਆ ਸੀ ਵੀ ਆਜ਼ਾਦੀ ਦੀ ਤੁਸੀਂ ਪਹਿਲੀ ਲੜਾਈ ਜਿੱਤ ਲਈ ਹੈ ਔਰ ਇਹਦਾ ਜਿਹੜਾ ਸਭ ਤੋਂ ਵੱਡਾ ਕਾਰਨ ਸੀ ਇਹ ਮਹਾਰਾਜਾ ਲਾਭਾ ਦੇ ਕਰਕੇ ਸੀ ਸੋ ਹੁਣ ਵਾਲਿਆਂ ਨੂੰ ਮੈਂ ਕਹਿਣਾ ਚਾਹਣਾ ਵੀ ਉਹ ਹਕੂਮਤ ਗੋੜਨੀਆਂ ਕਰ ਲਈ ਸੀ ਜਿਹਦਾ ਸੂਰਜ ਨਹੀਂ ਕਰੇ ਡੁੱਬਦਾ ਸੀ ਤੁਸੀਂ ਤਾਂ ਆਪ ਡੁੱਬਣ ਵਾਲੇ ਹੋ ਮੋਦੀ ਸਾਹਿਬ ਸਮਝ ਜੋ ਔਰ ਜਿਹੜਾ ਕਿਸਾਨ ਹੈ ਕੱਲਾ ਪੰਜਾਬ ਦਾ ਕਿਸਾਨ ਨਹੀਂ ਹੈ ਇਹ ਦੇਸ਼ ਦੇ ਕਿਸਾਨ ਦੀ ਲੜਾਈ ਲੜ ਰਿਹਾ ਪੰਜਾਬ ਦਾ ਕਿਸਾਨ 13 ਦਿਨ ਹੋ ਗਏ ਬੈਠਿਆਂ ਨੂੰ ਕਿਸਾਨਾਂ ਨੂੰ ਕੇਂਦਰ ਟੱਸ ਤੋਂ ਮੱਸ ਨਹੀਂ ਹੋ ਰਿਹਾ ਜੀ ਕਿਵੇਂ ਦੇਰ ਹੋ ਉਹ ਟੱਸ ਵੀ ਹੋਊਗਾ ਤੇ ਮੱਸ ਵੀ ਹੋਊਗਾ ਉਸ ਹਿਸਟਰੀ ਪੜਾ ਲਈਏ ਉਹਨਾਂ ਨੂੰ ਆ ਜੈਤੋ ਦੇ ਮੂਰਤੀ ਦੀ ਹਿਸਟਰੀ ਪੜਾ ਲਈਏ ਸਿੱਖਰ ਸਾਹਿਬ ਬ੍ਰੇਤਪਾਲ ਜੀ ਨੂੰ ਲੈ ਕੇ ਜਿਹੜਾ ਜਾਰਾ ਕਿ ਤੁਹਾਨੂੰ ਲੱਗਦਾ ਵੀ ਕਾਨਾਂ ਦੀ ਪਰਬ ਜਿੱਤੀ ਜਾ ਰਹੀ ਹੈ ਵੀ ਉਧਰ ਚੋਣ ਜਾਬਤਾ ਵੀ ਲੱਗੂਗਾ ਉਸ ਤੋਂ ਬਾਅਦ ਕਿ ਲੱਗਦਾ ਵੀ ਕੋਈ ਹੱਲ ਹੋਊਗਾ ਕੋਈ ਕੋਈ ਚੋਣ ਜਾਬਤਾ ਬਾਅਦ ਲੱਗਦਾ ਕੋਈ ਇਦਾਂ ਦੇ ਕੋਈ ਫੈਸਲੇ ਜਿਹੜੇ ਨਹੀਂ ਲਿੱਤੇ ਜਾ ਸਕਦੇ ਜਿਹੜਾ ਪਾਵਰ ਦਾ ਨਸ਼ਾ ਹੁੰਦਾ ਨਾ ਜੋ ਕਿਸੇ ਵੀ ਨਸ਼ੇ ਨਾਲੋਂ ਖਤਰਨਾਕ ਹੁੰਦਾ ਹੁਣ ਮਦਮਸਤ ਹੋਏ ਹੋਏ ਆ ਉਹ ਪਾਵਰ ਦੇ ਨਸ਼ੇ 'ਚ ਤੇ ਆ ਜੂਗਾ ਥੱਲੇ ਰਿਆਣਾ ਸਾਹਿਬ ਨੂੰ ਲੈ ਕੇ ਜਿਹੜਾ ਸ਼ਿਫਟ ਕੀਤਾ ਗਿਆ ਕਾਫੀ ਉਹਦੀ ਜਿਹੜੀ ਹਾਲਤ ਹੈ ਉਹ ਦਿੱ ਕਿੰਨਾ ਦੇ ਦੇ ਮੈਨੂੰ ਇਹ ਵੀ ਪਤਾ ਲੱਗਿਆ ਮੀਡੀਆ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਦੋ ਹੋਰ ਨੇ ਨੌਜਵਾਨ ਜਿਹੜੇ ਉਹ ਇਧਰੋਂ ਚੱਕ ਕੇ ਲਗੇ ਸੋ ਮੈਂ ਹਰਿਆਣਾ ਸਰਕਾਰ ਨੂੰ ਇਹ ਕਹਿਣਾ ਖੱਟਰ ਸਾਹਿਬ ਨੂੰ ਤੁਹਾਡੇ ਨਾਲ ਤਾਂ ਲੜਾਈ ਕੋਈ ਨਹੀਂ ਲੜਾਈ ਤਾਂ ਕੇਂਦਰ ਸਰਕਾਰ ਨਾਲ ਸਾਡੇ ਨੌਜਵਾਨ ਜਿਹੜੇ ਤੁਸੀਂ ਚੱਕ ਕੇ ਲਗਾਏ ਹੋ ਜਿਨ੍ਹਾਂ ਨੂੰ ਤੁਸੀਂ ਜ਼ਖਮੀ ਕੀਤਾ ਤੁਹਾਡੇ ਗੁੰਡਿਆਂ ਨੇ ਔਰ ਇਹ ਪਤਾ ਲੱਗਿਆ ਵੀ ਉਹਨਾਂ ਨੇ ਵਰਦੀ ਵੀ ਨਹੀਂ ਪਾਈ ਸੀ ਸੋ ਇਹ ਤੇ ਮਤਲਬ ਇਹ ਤੇ ਕਾਨੂੰਨ ਦਾ ਵੀ ਅਪਮਾਨ ਹੈ ਸੰਵਿਧਾਨ ਦਾ ਵੀ ਅਪਮਾਨ ਹੈ ਸੋ ਉਹਨਾਂ ਦਾ ਪਤਾ ਦੱਸਿਆ ਜਾਵੇ ਔਰ ਉਹਨਾਂ ਨੂੰ ਚੰਡੀਗੜ੍ਹ ਸ਼ਿਫਟ ਕੀਤਾ ਜਾਵੇ ਜਿਹੜੇ ਵੀ ਹੈਗੇ ਨੇ ਹਰਿਆਣਾ ਸਰਕਾਰ ਨੇ ਤਾਂ ਕਈ ਫਸਲਾਂ ਤੇ ਐਮਐਸਪੀ ਦਿੱਤਾ ਜੀ ਲੱਗਦਾ ਕਿ ਸੂਬਾ ਸਰਕਾਰ ਵੀ ਪੈ ਗਈ ਫਿਰ ਆਪਾਂ ਸਾਰੇ ਹਰਿਆਣਾ ਦੇ ਆਗੇ ਰਹਿਣ ਲੱਗ ਪੰਨੇ ਇਹ ਕੋਈ ਤਰੀਕ ਇੱਕ ਇੱਕ ਗੱਲਾਂ ਹੈ ਗੱਲਾਂ ਨਾਲ ਐਮਐਸਪੀ ਨਹੀਂ ਦਿੱਤੀ ਜਾਂਦੀ ਸਰ ਸਾਨੂੰ ਲੀਗਲ ਗਾਰੰਟੀ ਚਾਹੀਦੀ ਹੈ ਲੀਗਲ ਗਾਰੰਟੀ ਮਤਲਬ ਹਰੇਕ ਨੂੰ ਹੈ ਯਾਰ ਅੰਬਾਨੀ ਨੂੰ ਹਰੇਕ ਗੱਲ ਦੀ ਲੀਗਲ ਗਾਰੰਟੀ ਹੈ ਅਡਾਨੀ ਨੂੰ ਗਾਰੰਟੀ ਹੈ ਆ ਪਿੱਛੇ ਜਿਹੇ ਸਾਈਲੋ ਬਣਾਉਣੇ ਸੀ ਬੋ ਮੇਰੇ ਖਿਆਲ ਡੇਢ ਦਰਜਨ ਦੇ ਕਰੀਬ ਫਾਈਲો ਸੀ ਇੱਕੋ ਟੈਂਡਰ ਇੱਕੋ ਬੰਦੇ ਦਾ ਲੈ ਰਹੇ ਸੀ ਸਿਰਫ ਉਹ ਰਿਲਾਇੰਸ ਵਾਲੇ ਦਾ ਮਤਲਬ ਤੁਸੀਂ ਸਾਰਾ ਦੇਸ਼ ਵੇਚਣਾ ਹੈ ਉਹਨੂੰ ਰੋਕਤਾ ਹੁਣ ਕਿਸੇ ਨੇ ਆਬਜੈਕਟ ਕੀਤਾ ਤੇ ਉਹ ਟੈਂਡਰ ਰੋਕਤਾ ਮਤਲਬ ਐਡੀ ਤਕੜੀ ਲੈਵਲ ਦੀ ਲੁੱਟ ਹੈ ਸੋ ਲੁੱਟ ਬੰਦ ਕਰੋ ਹਿੰਦੁਸਤਾਨ ਨੂੰ ਪਹਿਲਾਂ ਮੁਗਲਾਂ ਤੋਂ ਅਸੀਂ ਅੱਗੇ ਲੱਗ ਕੇ ਕੁਰਬਾਨੀਆਂ ਦੇ ਕੇ ਬਚਾਇਆ ਫਿਰ ਅੰਗਰੇਜ਼ਾਂ ਤੋਂ ਛੁਡਾਇਆ ਅੱਜ ਚੀਨ ਤੋਂ ਹੋਰ ਦੁਸ਼ਮਣ ਦੇਸ਼ਾਂ ਤੋਂ ਸਾਡੇ ਬੱਚੇ ਸਾਡੇ ਕਿਸਾਨਾਂ ਦੇ ਕੱਲੇ ਪੰਜਾਬ ਦੇ ਨਹੀਂ ਸਾਰੇ ਦੇਸ਼ ਦੇ ਕਿਸਾਨਾਂ ਦੇ ਬੱਚੇ ਜਾਂਦੇ ਜਿਹੜੇ ਆਰਮੀ ਅਸੀਂ ਉੱਥੇ ਜਾ ਕੇ ਗੋਲੀਆਂ ਖਾਣੇ ਆ ਸੋ ਦੇ ਜਾਗ ਜਾਗ ਚੁੱਕਿਆ ਹੁਣ ਇਹ ਤੁਸੀਂ ਇਹ ਲੁੱਟ ਹੈ ਬੰਦ ਬੰਦ ਹੋਊਗੀ ਵਿਦੇਸ਼ਾਂ ਦੀ ਗੱਲ ਕੀਤੀ ਆਵੇਂ ਨੌਜਵਾਨ ਬੜੇ ਜਾ ਰਹੇ ਨੇ ਤਾਂ ਲੋਕਾਂ ਦਾ ਲਗਾਤਾਰ ਮੋਤਾਂ ਹੋ ਰਹੇ ਨੇ ਅੱਜ ਵੀ ਜਿਹੜੀਆਂ ਦੋ ਮੋਤਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੇ ਹੋਏ ਨੇ ਤੁਹਾਨੂੰ ਲੱਗਦਾ ਇਹ ਸਟ੍ਰੈਸ ਦਾ ਜਿਹੜਾ ਕਾਰਨ ਬਣ ਰਿਹਾ ਹੈ ਵੀ ਤੁਹਾਨੂੰ ਅਦਾ ਪੰਜਾਬ ਸਰਕਾਰ ਦੇ ਸੁਪਰ ਦੀ ਕੋਈ ਪੁਸ਼ਤ ਕਰਦੀ ਹੈ ਕੋਈ ਸੈਮੀਨਾਰ ਵਗੈਰਾ ਜਾਂ ਵਿਦੇਸ਼ ਚ ਮੁੰਲੇ ਨਾਲ ਜਾਣ ਕੋਈ ਤਾਂ ਉਹ ਤਾਂ ਸਾਡੇ ਮੀਰੇ ਕਾਰਵਾ ਭਗਵੰਤ ਮਾਨ ਜੀ ਲੱਗੇ ਹੋਏ ਆ ਦਿਨ ਰਾਤ ਲੱਗੇ ਹੋਏ ਆ ਔਰ ਪੰਜਾਬ ਵਿੱਚ ਐਸਾ ਮਾਹੌਲ ਬਣਾ ਰਹੇ ਕਿ ਸਾਡੇ ਜਿਹੜੇ ਬੱਚੇ ਇੱਥੇ ਰਹਿ ਕੇ ਕੰਮ ਕਰ ਸਾਡੀ ਆਉਣ ਵਾਲੀ ਜਨਰੇਸ਼ਨ ਸਾਡੇ ਪੰਜਾਬ ਨੂੰ ਸਾਂਭੇ ਹੋਰ ਕਿਉਂ ਕਿਉਂ ਆਵੇ ਇੱਥੇ ਵੀ ਸੈਸ਼ਨ ਜਿਹੜਾ ਜਲਦੀ ਸ਼ੁਰੂ ਹੋ ਰਿਹਾ ਹੈ ਕਿਸਾਨਾਂ ਵਾਸਤੇ ਕੋਈ ਸਪੈਸ਼ਲ ਐਲਾਨ ਹੋ ਸਕਦਾ ਇਹ ਜਿਹੜਾ ਬਿਜ਼ਨਸ ਹਨ ਜੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਚ ਡਿਸਾਈਡ ਹੁੰਦਾ ਉਹ ਇੱਕ ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ ਉਹਦੇ